ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ ਤੇ ਸਾਰੇ ਘਰਾਂ ਵਿੱਚ ਸੁੱਖ ਸ਼ਾਂਤੀ ਵਰਤਾਉਣ ਸੱਚੇ ਪਾਤਸ਼ਾਹ। ਤੇ ਅੱਜ ਨਾ ਆਪਾਂ ਬਣਾਉਣ ਲੱਗੇ ਆ, ਸਿੰਮੂ ਦੋ ਤਿੰਨਾਂ ਦਿਨਾਂ ਤੋਂ ਕਹਿ ਰਿਹਾ ਸੀਗਾ, ਦਾਦੀ ਮੈਨੂੰ ਕਲਰ ਵਾਲੇ ਚੌਲ ਬਣਾ ਦਿਓ। ਤੇ ਉਹਦੇ ਲਈ ਆਪਾਂ ਨਾ ਆਹ ਵਾਲੇ ਦੋ ਗਲਾਸ ਆਹ ਚੌਲਾਂ ਦੇ ਲਏ ਨੇ, ਇਹ ਬਾਸਮਤੀ ਚੌਲ ਨੇ। ਤੇ ਇਹ ਆਪਾਂ ਲਏ ਨੇ ਚੌਲ ਤੇ ਇਹ ਆਪਾਂ ਲਿਆ ਹੈ ਡਰਾਈ ਫਰੂਟ, ਕਾਜੂ ਹੋ ਗਏ, ਬਦਾਮ ਹੋ ਗਏ ਤੇ ਕਿਸ਼ਮਿਸ਼ ਹੋ ਗਈ, ਜਿਹਨੂੰ ਆਪਾਂ ਸੌਗੀ ਵੀ ਕਹਿ ਦਿੰਦੇ ਆ। ਤੇ ਇਹ ਆਪਾਂ ਤਿੰਨ ਚੀਜ਼ਾਂ ਵਿੱਚ ਵਰਤੋਂ ਕਰਾਂਗੇ। ਤੇ ਆਹ ਆਪਣੇ ਕੋਲ ਹੈਗਾ ਫੂਡ ਕਲਰ, ਥੋੜਾ ਜਿਹਾ ਪਾਣੀ ਆ ਆਪਾਂ ਪਾਣੀ ਰੱਖਿਆ ਤੇ ਇਹ ਪਾਣੀ ਜਦੋਂ ਗਰਮ ਹੋ ਜਾਏਗਾ ਤੇ ਇਹਦੇ ਵਿੱਚ ਫੂਡ ਕਲਰ ਘੋਲ ਕੇ ਥੋੜਾ ਜਿਹਾ ਅੱਧਾ ਕੁ ਚਮਚਾ ਪਾਈਦਾ ਤੇ ਉਹ ਪਾ ਕੇ ਤੇ ਫਿਰ ਆਪਾਂ ਇਹ ਚੌਲ ਪਾ ਦਾਂਗੇ। ਇਹ ਪਾਣੀ, ਇਹ ਵਾਲਾ ਪਾਣੀ ਮਿਣਿਆ ਹੋਇਆ ਨਹੀਂ ਹੁੰਦਾ, ਇਹ ਵਾਲਾ ਪਾਣੀ ਮਿਣਿਆ ਹੋਇਆ ਨਹੀਂ ਹੁੰਦਾ, ਇਹ ਪਾਣੀ ਓਪਨ ਹੀ ਹੁੰਦਾ, ਖੁੱਲ੍ਹਾ ਹੀ ਹੁੰਦਾ ਇਹ ਪਾਣੀ, ਕਿਉਂਕਿ ਇਸ ਪਾਣੀ ਨੂੰ ਆਪਾਂ ਕੱਢ ਦੇਣਾ ਹੁੰਦਾ ਹੈ। ਤੇ ਇਹ ਚੌਲ ਹੈਗੇ ਆਪਣੇ ਕੋਲ ਦੋ ਗਲਾਸ ਪੰਦਰਾਂ ਸੌ ਨੌ ਬਾਸਮਤੀ ਹੁੰਦੀ ਨਾ ਜਿਹੜੀ, ਤੇ ਇਹ ਬੜੇ ਸੋਹਣੀ ਚੌਲ ਬਣਦੇ ਨੇ। ਅਸੀਂ ਹਮੇਸ਼ਾ ਘਰ 'ਚ ਨਮਕੀਨ ਬਣਾਈਏ ਜਾਂ ਕੋਈ ਵੀ ਬਣਾਈਏ ਨਾ, ਇਹ ਵਾਲੀ ਬਾਸਮਤੀ ਦੇ ਚੌਲ ਬਣਾਉਂਦੇ ਆ। ਤੇ ਦੂਸਰੀ ਵੀ ਹੈਗੀ ਆ, ਪਰ ਉਹ ਚਲੋ ਕਿਸੇ ਆਏ ਗਏ ਤੋਂ, ਪਰ ਇਹ ਵੀ ਬਹੁਤ ਜ਼ਿਆਦਾ ਲੰਬੇ ਹੋ ਜਾਂਦੇ ਨੇ ਤੇ ਬੜੇ ਹੀ ਸੋਹਣੇ ਬਣਦੇ ਨੇ। ਤੇ ਇਹਨਾਂ ਨੂੰ ਆਪਾਂ ਧੋ ਲਾਂਗੇ, ਦੋ ਤਿੰਨ ਪਾਣੀ ਵਾਸ਼ ਕਰਾਂਗੇ ਚੌਲਾਂ ਨੂੰ। ਤੇ ਆਹ ਸਮਾਨ ਜਿਸ ਤਰ੍ਹਾਂ ਤੁਹਾਨੂੰ ਦੱਸਿਆ। ਤੇ ਚਲੋ ਜੀ, ਹੁਣ ਆਪਾਂ ਚੌਲਾਂ ਨੂੰ ਧੋ ਲੈਂਦੇ ਹਾਂ। ਤੇ ਇਹਦੇ ਵਿੱਚ ਇਹੀ ਹੁੰਦਾ ਵੀ ਆ ਬਸ ਪਾਣੀ ਖੁੱਲ੍ਹਾ ਪਾਉਣਾ ਹੁੰਦਾ ਤੇ ਥੋੜ੍ਹਾ ਜਿਹਾ ਪਾਣੀ ਗਰਮ ਕੱਢ ਕੇ ਤੇ ਉਹਦੇ 'ਚ ਆਪਾਂ ਫੂਡ ਕਲਰ ਪਾ ਲਾਂਗੇ। ਪਾਣੀ ਆਪਣਾ ਗਰਮ ਹੋ ਗਿਆ ਤੇ ਬਸ ਆਪਾਂ ਇੰਨਾ ਕੁ ਪਾਣੀ ਲੈਣਾ ਤੇ ਉਹਦੇ ਵਿੱਚ ਆਪਾਂ ਸੁੱਕੇ ਚਮਚੇ ਦੇ ਨਾਲ, ਆਹ ਆਪਣੇ ਕੋਲ ਹੈਗਾ ਕਲਰ, ਤੇ ਇਹ ਇਸ ਤਰ੍ਹਾਂ ਬਸ ਇੰਨਾ ਕੁ ਹੀ ਪਏਗਾ ਤੇ ਇਹਨੂੰ ਘੋਲ ਕੇ ਤੇ ਆਪਾਂ ਪਾ ਦਿਆਂਗੇ ਇੱਧਰ ਵਿੱਚ ਇਸ ਤਰ੍ਹਾਂ। ਤੇ ਪਤਾ ਲੱਗ ਜਾਂਦਾ, ਬੜਾ ਸੋਹਣਾ ਕਲਰ ਆ ਜਾਏਗਾ ਚੌਲਾਂ ਦਾ। ਆਹ ਕਲਰ ਬਣ ਗਿਆ ਤੇ ਬੜਾ ਸੋਹਣਾ ਬਣੇਗਾ ਕਲਰ ਚੌਲਾਂ ਤੇ। ਤੇ ਬਸ ਇੰਨਾ ਅੱਧਾ ਕੁ ਚਮਚਾ ਬਹੁਤ ਹੁੰਦਾ। ਤੇ ਹੁਣ ਆਪਾਂ ਚੌਲਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਇਹਦੇ ਵਿੱਚ ਪਾ ਦਿੰਨੇ ਆ ਪਾਣੀ ਦੇ। ਜੀ ਪਾਣੀ ਆਪਣਾ ਹੋ ਗਿਆ ਚੰਗੀ ਤਰ੍ਹਾਂ ਗਰਮ ਤੇ ਇਹਨਾਂ ਨੂੰ ਆਪਾਂ ਤਿੰਨ ਚਾਰ ਪਾਣੀ ਚੰਗੀ ਤਰ੍ਹਾਂ ਚੌਲਾਂ ਨੂੰ ਧੋ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਇੱਧਰ ਪਾ ਦਿਆਂਗੇ।
ਇਹਦੇ ਵਿੱਚ ਨਾ ਇਹ ਨਿਸ਼ਾਨੀ ਰੱਖਣੀ ਹੁੰਦੀ ਆ, ਮਤਲਬ ਵੀ ਚੌਲਾਂ ਨੂੰ ਜਦੋਂ ਇਹ ਤਿੰਨ ਕਣੀਆਂ ਰਹਿ ਜਾਣ ਤੇ ਫਿਰ ਇਹ ਮਤਲਬ ਇਸ ਤਰ੍ਹਾਂ ਚੌਲ ਕਰਕੇ ਦੇਖ ਲੈਣਾ। ਜਦੋਂ ਤਿੰਨ ਕਣੀਆਂ ਰਹਿ ਜਾਣ, ਉਦੋਂ ਬੰਦ ਕਰ ਦੇਣਾ ਤੇ ਇਹਨੂੰ ਪਾਣੀ ਵਿੱਚੋਂ ਕੱਢ ਲੈਣਾ ਹੈ ਛਾਨਣੇ ਦੇ ਨਾਲ। ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਢੱਕ ਦਿੰਦੇ ਹਾਂ। ਵੇਖੋ, ਆਪਣੇ ਚੌਲ ਉਬਲ ਗਏ ਨੇ ਤੇ ਇਹ ਮਤਲਬ ਕਿ ਇਸ ਤਰ੍ਹਾਂ ਆਪਾਂ ਇਹਨੂੰ ਕੱਢ ਕੇ ਵੇਖ ਲੈਣਾ ਵੀ ਇਹਦੀਆਂ ਤਿੰਨ ਕਣੀਆਂ ਹੋਣੀਆਂ ਚਾਹੀਦੀਆਂ ਨੇ। ਇਸ ਤਰ੍ਹਾਂ ਇੱਕ ਚੌਲ ਨੂੰ ਲੈ ਕੇ ਨਾ ਤੇ ਇਹਦੇ ਵਿੱਚ ਆ ਵੇਖੋ, ਪਤਾ ਲੱਗਦਾ ਨਾ ਤਿੰਨ ਕਣੀਆਂ ਨੇ, ਤਿੰਨ ਕਣੀਆਂ ਹੋਣੀਆਂ ਚਾਹੀਦੀਆਂ ਨੇ। ਤੇ ਹੁਣ ਆਪਾਂ ਇਹਨੂੰ ਉਬਾ ਇੱਧਰ ਪੁਣ ਲਾਂਗੇ। ਇਹ ਆਪਣੇ ਉਬਲ ਗਏ ਨੇ, ਫੁੱਲ ਗਏ ਨੇ। ਆ ਵੇਖੋ ਚੌਲ ਕਿੱਡੇ ਸੋਹਣੇ। ਤੇ ਇਹਨਾਂ ਨੂੰ ਹੁਣ ਆਪਾਂ ਇਸ ਛਾਨਣੇ ਦੇ ਨਾਲ ਇਸ ਛਾਨਣੇ ਦੇ ਨਾਲ ਆਪਾਂ ਇਹਨੂੰ ਪੁਣ ਲੈਂਦੇ ਹਾਂ, ਪਾਣੀ ਵਿੱਚੋਂ ਕੱਢ ਲੈਂਦੇ ਹਾਂ ਤੇ ਇਹ ਐਨ ਨੁੱਚੜ ਜਾਣਗੇ ਤੇ ਉੱਧਰ ਚਾਸ਼ਨੀ ਬਣਾ ਕੇ ਤੇ ਠੀਕ ਕਿੱਡੇ ਸੋਹਣੇ ਬਣ ਗਏ ਨੇ। ਇਹਨਾਂ ਨੂੰ ਹੁਣ ਆਪਾਂ ਬਸ ਇੱਧਰ ਚਾਸ਼ਨੀ ਦੀ ਤਿਆਰੀ ਕਰਦੇ ਹਾਂ। ਪਾਣੀ ਪਾਇਆ ਵੀ ਅੱਧੇ ਗਲਾਸ ਤੋਂ ਵੀ ਘੱਟ ਏ, ਮਤਲਬ ਕਿ ਮਤਲਬ ਅੱਧੇ ਗਲਾਸ ਤੋਂ ਥੋੜ੍ਹਾ ਜਿਹਾ ਘੱਟ ਏ ਪਾਣੀ, ਚੌਥਾ ਹਿੱਸਾ ਹੈ ਗਲਾਸ ਦਾ। ਤੇ ਆਹ ਵੇਖੋ, ਇਸ ਤਰ੍ਹਾਂ ਇੰਨਾ ਕੁ ਪਾਣੀ ਹੈ ਬਸ, ਚੌਥਾ ਚੌਥਾ ਹਿੱਸਾ ਗਲਾਸ ਦਾ। ਤੇ ਇਹਦੇ ਵਿੱਚ ਆਪਾਂ ਜਿਵੇਂ ਦੋ ਗਲਾਸ ਚੌਲ ਸੀ ਤੇ ਇੱਕ ਗਲਾਸ ਖੰਡ ਪਾਵਾਂਗੇ। ਸਾਡੇ ਮਤਲਬ ਅਸੀਂ ਮਿੱਠਾ ਥੋੜ੍ਹਾ ਜਿਹਾ ਵੀ ਵਧੀਆ ਪਰਫੈਕਟ ਹੀ ਖਾਂਦੇ ਹਾਂ, ਵੀ ਇਹ ਕਈ ਉਂਝ ਪੌਣਾ ਗਲਾਸ ਤੁਸੀਂ ਪਾ ਸਕਦੇ ਜੇ, ਕਿਉਂਕਿ ਦੋ ਦਾ ਤਿੰਨ ਚੌਥਾਈ ਪੈਂਦਾ ਹੈ ਨਾ, ਮਤਲਬ ਪੌਣਾ ਗਲਾਸ। ਤੇ ਅਸੀਂ ਇੱਥੇ ਇੱਕ ਗਲਾਸ ਪਾ ਰਹੇ ਹਾਂ। ਤੇ ਹੁਣ ਆਪਾਂ ਇਹਦੀ ਚਾਸ਼ਨੀ ਬਣਾਵਾਂਗੇ। ਬਸ ਇਹਦੀ ਨਾ ਚਾਸ਼ਨੀ ਦੀ ਪੁੱਤ ਗੱਲ ਹੁੰਦੀ ਸਾਰੀ, ਵੀ ਇਹਦੀ ਜਿਹੜੀ ਚਾਸ਼ਨੀ ਹੈ ਨਾ, ਉਹ ਵਧੀਆ ਬਣਨੀ ਚਾਹੀਦੀ ਹੈ। ਆਹ ਜਿਹੜੀ ਚਾਸ਼ਨੀ, ਇੱਕ ਇੱਧਰ ਧਿਆਨ ਕਰਨਾ ਹੈ ਵੀ ਇਹਦੇ ਵਿੱਚ ਤਿੰਨ ਕਣੀਆਂ ਆਉਣ ਚੌਲਾਂ ਵਿੱਚ।
ਹੂੰ
ਤੇ ਜਦੋਂ ਇਹਨਾਂ ਨੂੰ ਅੱਗੇ ਤਾਂ ਜਦੋਂ ਆਪਾਂ ਪਿੰਡ ਅਖੰਡ ਪਾਠ ਕਰਾਉਂਦੇ ਸੀ ਨਾ, ਤੇ ਉਦੋਂ ਮਤਲਬ ਕਿ ਖੁੱਲ੍ਹਾ ਕੱਪੜਾ ਥੱਲੇ ਵਿਛਾ ਕੇ ਜ਼ਿਆਦਾ ਬਣਦੇ ਸੀ, ਆਪ ਹੀ ਬਣਾ ਲਈਦੇ ਸੀ।
ਹੂੰ ਹੂੰ ਹਾਂ, ਮੈਨੂੰ ਯਾਦ ਆ, ਮੰਜੇ ਤੇ ਰੱਖ ਕੇ ਬਣਾਉਣਾ।
ਹਾਂ, ਮੰਜੇ 'ਤੇ ਰੱਖ ਕੇ ਤੁਸੀਂ ਨਿੱਕੀਆਂ ਨਿੱਕੀਆਂ ਹੁੰਦੀਆਂ ਸੀ ਤੇ ਪਹਿਲਾਂ ਤੁਹਾਡੀ ਦਾਦੀ ਬਣਾਉਂਦੀ ਹੁੰਦੀ ਸੀ।
ਹੂੰ।
ਤੇ ਹਰ ਸਾਲ ਆਪਾਂ ਅਖੰਡ ਪਾਠ ਕਰਾਉਂਦੇ ਸੀ ਨਾ, ਤੇ ਮੱਧ ਵਾਲੇ ਦਿਨ ਜਦੋਂ ਮੱਧ ਦਾ ਭੋਗ ਲੱਗਦਾ ਸੀ ਨਾ ਸ਼੍ਰੀ ਅਖੰਡ ਪਾਠ ਸਾਹਿਬ ਦਾ, ਤੇ ਇਹ ਜਰਦਾ ਚੌਲ ਜ਼ਰੂਰ ਹੀ ਬਣਦੇ ਸੀ।
ਹਾਂਜੀ। ਹੂੰ ਹੂੰ।
ਆਪਣੇ ਪਿੰਡ ਦਾ ਰਿਵਾਜ ਸੀ ਨਾ, ਸੰਗਤ ਸ਼ਾਮ ਨੂੰ ਆਉਂਦੀ, ਨਾਲੇ ਬੀਬੀਆਂ ਦੁੱਧ ਲਈ ਆਉਂਦੀਆਂ ਤੇ ਨਾਲੇ ਮਤਲਬ ਕਿ ਮੱਥਾ ਟੇਕਣ ਆਉਂਦੇ ਲੋਕ।
ਹਾਂਜੀ।
ਬੜਾ ਸੋਹਣਾ ਆਪਣੇ ਪਿੰਡ ਦਾ ਰਿਵਾਜ ਸੀ। ਤੇ ਐ ਸਾਰੇ ਪ੍ਰੇਮ ਪਿਆਰ ਨਾਲ ਹੀ ਰਹਿੰਦੇ ਸੀ, ਕੋਈ ਨਾ ਜਾਤਾਂ ਪਾਤਾਂ ਦਾ ਫਰਕ ਸੀ ਤੇ ਨਾ ਕੁਛ ਸੀ, ਤੇ ਸਾਰੇ ਲੋਕ ਵਧੀਆ ਰਹਿੰਦੇ ਸੀ ਇੱਕ ਦੂਸਰੇ ਦੇ ਨਾਲ। ਤੇ ਸਾਰੇ ਬੱਚਿਆਂ ਨੇ ਵੀ ਆ ਜਾਣਾ ਸ਼ਾਮ ਨੂੰ ਤੇ ਐ ਰੌਣਕ ਹੀ ਲੱਗ ਜਾਣੀ, ਗੁਰਦੁਆਰੇ ਬਣ ਜਾਣਾ ਘਰੇ ਹੀ। ਤੇ ਬਸ ਮਹਾਰਾਜ ਤੇ ਜਦੋਂ ਮਹਾਰਾਜ ਨੇ ਤੀਜੇ ਦਿਨ ਭੋਗ ਪੈਣਾ, ਚਲੇ ਜਾਣਾ ਤੇ ਦੋ ਕੁ ਦਿਨ ਦਿਲ ਨਾ ਲੱਗਣਾ। ਤੇ ਇਹ ਹੁਣ ਆਪਣੀ ਚਾਸ਼ਨੀ ਬਣ ਜਾਏਗੀ, ਸਾਰੀ ਖੰਡ ਖੁਰ ਜਾਏਗੀ ਤੇ ਇਹਨੂੰ ਆਪਾਂ ਚਾਸ਼ਨੀ ਨੂੰ ਵੇਖ ਲਾਂਗੇ। ਪਾਣੀ ਦੇ ਵਿੱਚ ਇਸ ਤਰ੍ਹਾਂ ਪਾ ਕੇ ਨਾ, ਇਸ ਤਰ੍ਹਾਂ ਤਾਰ ਦੀ ਬਣਾਉਣੀ ਹੈ ਚਾਸ਼ਨੀ, ਤੇ ਇਸ ਤਰ੍ਹਾਂ ਲਾ ਕੇ ਵੇਖਾਂਗੇ ਜਾਂ ਆਪਾਂ ਪਾਣੀ ਵਿੱਚ ਪਾ ਕੇ ਵੇਖਾਂਗੇ, ਤੇ ਪਾਣੀ ਦੀ ਜਦੋਂ ਬੂੰਦ ਥੱਲੇ ਜੰਮ ਗਈ ਤੇ ਉਹ ਉੱਥੋਂ ਪਰਫੈਕਟ ਪਤਾ ਲੱਗਦਾ ਵੀ ਆਪਣੀ ਚਾਸ਼ਨੀ ਤਿਆਰ ਹੋ ਗਈ।
ਹੂੰ ਹੂੰ। ਹੂੰ
ਤੇ ਜਿਹੜਾ ਘਿਓ ਹੈ, ਘਿਓ ਆਪਾਂ ਉੱਪਰ ਦੀ ਪਾਉਣਾ, ਆਪਦੀ ਮਰਜ਼ੀ ਨਾਲ ਕੜਛੀ ਪਾ ਲਓ, ਭਾਵੇਂ ਡੂਢ ਕੜਛੀ ਪਾ ਲਓ, ਉਹ ਆਪਣੀ ਮਰਜ਼ੀ ਹੈ ਵੀ ਜਿੰਨਾ ਕੁ ਆਪਾਂ ਖਾ ਸਕਦੇ ਹਾਂ, ਪਚਾ ਸਕਦੇ ਹਾਂ।
ਹੂੰ।
ਖੁੱਲ੍ਹਾ ਪਾ ਲਓ ਜੇ ਖੁੱਲ੍ਹਾ ਹੈਗਾ, ਜੇ ਥੋੜ੍ਹਾ ਘੱਟ ਹੈ ਤੇ ਤਾਂ ਵੀ ਕੋਈ ਗੱਲ ਨਹੀਂ।
ਹੂੰ ਹੂੰ।
ਤੇ ਖੰਡ ਪਾਠ ਵਾਲੇ ਤਾਂ ਵੀ ਵਾਧੂ ਵੀ ਪਾ ਲਈਦਾ ਸੀ ਘਿਓ, ਤੇ ਹੁਣ ਵੀ ਆਪਾਂ ਵਧੀਆ ਹੀ ਬਣਾਉਂਦੇ ਹਾਂ। ਤੇ ਆ ਚੀਰ ਲੈਣੇ ਨਾ ਸਾਰੇ ਪੁੱਤਰ?
ਹਾਂਜੀ।
ਹਾਂ, ਚੱਲ ਵਧੀਆ ਕੀਤਾ ਚੀਰ ਲੈਣਾ। ਤੇ ਇੱਧਰ ਕਿਤੇ ਦਾਖਾਂ ਵੀ ਪਈਆਂ ਨੇ, ਸੌ ਗਈ। ਤੇ ਬਸ ਹੁਣ ਚਾਸ਼ਨੀ ਬਣ ਜਾਏਗੀ। ਕਿੰਨੇ ਮਿੰਟ ਦੀ ਹੋ ਗਈ? ਤੇ ਇਹਦੀ ਨਿਸ਼ਾਨੀ ਹੈ ਜਿਸ ਤਰ੍ਹਾਂ ਆਹ ਵੇਖੋ, ਇਹਦੇ ਵਿੱਚ ਆ ਪਾਈ ਨਾ ਤੇ ਆਹ ਥੱਲੇ ਬੂੰਦ ਜੰਮ ਗਈ। ਆਹ ਵੇਖੋ, ਉਸੇ ਤਰ੍ਹਾਂ ਥੱਲੇ ਖੰਡ ਜੰਮ ਜੇਗੀ। ਜੰਮ ਗਈ ਨਾ? ਆਹ ਵੇਖੋ, ਸਪਸ਼ਟ ਪਤਾ ਲੱਗਦਾ ਪਿਆ ਵੀ ਖੰਡ ਜੰਮ ਗਈ। ਤੇ ਹੁਣ ਆਪਾਂ ਇੱਥੇ ਪਤਾ ਲੱਗ ਗਿਆ ਵੀ ਆਪਣੀ ਚਾਸ਼ਨੀ ਤਿਆਰ ਹੋ ਗਈ। ਇਹ ਚੈੱਕ ਕਰਨ ਦਾ ਬਹੁਤ ਸੌਖਾ ਤਰੀਕਾ। ਤੇ ਹੁਣ ਆਪਾਂ ਇੱਥੇ ਚੌਲ ਪਾ ਦਿਆਂਗੇ। ਇਸ ਤਰ੍ਹਾਂ ਆਪਾਂ ਸਾਰੇ ਚੌਲਾਂ ਦੇ ਵਿੱਚ ਚਾਸ਼ਨੀ ਰਲ ਜਾਏਗੀ, ਐਨ ਬਰਾਬਰ ਮਿੱਠਾ ਹੋ ਜਾਏਗਾ, ਬਹੁਤ ਸੋਹਣਾ। ਐ ਖਿਲੇ ਖਿਲੇ ਬਣਨਗੇ ਬੜੇ ਸੋਹਣੇ।
ਤੇ ਇਹ ਜਿਹੜੇ ਡਰਾਈ ਫਰੂਟ ਨੇ ਨਾ, ਇਹ ਭਾਵੇਂ ਤਾਂ ਆਪਾਂ ਘਿਓ ਦੇ ਵਿੱਚ ਇਹਨਾਂ ਨੂੰ ਡਰਾਈ ਰੋਸਟ ਕਰਕੇ ਪਾ ਲਈਏ ਤੇ ਭਾਵੇਂ ਕੱਚੇ ਪਾ ਲਈਏ, ਇਹ ਆਪਣੀ ਆਪਦੀ ਮਰਜ਼ੀ ਹੁੰਦੀ ਵੀ ਜਿਵੇਂ ਤੁਹਾਨੂੰ ਠੀਕ ਲੱਗਦਾ। ਇਹ ਆਪਸ਼ਨਲ ਹੁੰਦੀਆਂ ਨੇ ਚੀਜ਼ਾਂ ਵੀ ਮਤਲਬ ਜਿਵੇਂ ਆਪਾਂ ਨੂੰ ਬੈਸਟ ਲੱਗਦਾ ਉਵੇਂ ਕਰ ਸਕਦੇ ਹਾਂ। ਪਰ ਮੈਂ ਤਾਂ ਵੀ ਜਿਵੇਂ ਘਿਓ ਵੀ ਇਸੇ ਤਰ੍ਹਾਂ ਪਾ ਦਿੰਦੀ ਹਾਂ ਤੇ ਆ ਡਰਾਈ ਫਰੂਟ ਵੀ ਕਦੀ ਕਰ ਵੀ ਲਈਦੇ ਨੇ ਉੱਧਰ ਗਰਮ ਤੇ ਕਰ ਲਈਏ ਉੱਧਰ ਰੋਸਟ ਕਿ ਕੱਚੇ ਠੀਕ ਨੇ?
ਇੱਦਾਂ ਪਾ ਦਿਓ ਭਾਵੇਂ, ਇੱਦਾਂ ਵੀ ਠੀਕ।
ਹੂੰ, ਬੱਚੇ ਕੱਚੇ ਪਸੰਦ ਕਰਦੇ ਨੇ, ਕੱਚਿਆਂ ਦਾ ਵੀ ਆਪਣਾ ਇੱਕ ਟੇਸਟ ਅਲੱਗ ਹੁੰਦਾ। ਤੇ ਲਓ ਜੀ, ਤੇ ਹੁਣ ਆਪਾਂ ਇੱਥੇ ਹੀ ਕਰਾਂਗੇ ਘਿਓ ਐਡ। ਘਿਓ ਪਾਉਣ ਤੋਂ ਬਾਅਦ ਆਪਾਂ ਇਹਨੂੰ ਭਾਫ ਦਵਾਉਣੀ ਹੈ ਤੇ ਬਸ ਚੌਲ ਆਪਣੇ ਪਰਫੈਕਟ ਤਿਆਰ ਨੇ। ਲਓ ਜੀ, ਘਿਓ ਵੀ ਵਾਧੂ ਪਾ ਦਿੱਤਾ ਆਪਾਂ ਤੇ ਹੁਣ ਆਪਾਂ ਇਹਨਾਂ ਨੂੰ ਹਿਲਾ ਕੇ ਤੇ ਬਸ ਉਸ ਤੋਂ ਬਾਅਦ ਪੌਣਾ ਦੇ ਕੇ ਭਾਫ ਦਵਾ ਲੈਣੀ ਹੈ ਤੇ ਚੌਲ ਆਪਣੇ ਐਨ ਕੱਲੇ ਕੱਲੇ ਹੋ ਜਾਣਗੇ, ਭਾਵੇਂ ਗਿਣ ਲਈਏ, ਇਸ ਤਰ੍ਹਾਂ ਸੋਹਣੇ ਬਣਦੇ ਨੇ। ਤੇ ਜੇ ਤੁਸੀਂ ਦੂਜੀ ਤਰ੍ਹਾਂ ਘਿਓ ਦੇ ਵਿੱਚ ਉੱਧਰ ਰੋਸਟ ਕਰਕੇ ਪਾਉਣੇ ਨੇ, ਉਹ ਤੁਹਾਡੀ ਮਰਜ਼ੀ ਹੈ। ਹੁਣ ਘਿਓ ਖੁਰ ਜਾਏਗਾ ਇੱਥੇ। ਆ ਆਪਣੇ ਬਣ ਕੇ ਹੋ ਗਏ ਚੌਲ ਤਿਆਰ, ਜਿਹਨੂੰ ਆਪਾਂ ਜਰਦਾ ਬੋਲਦੇ ਹਾਂ, ਕਲਰ ਵਾਲੇ ਚੌਲ। ਤੇ ਕੱਲਰਫੁੱਲ ਚੌਲ ਬਣ ਕੇ ਹੋ ਗਏ ਤਿਆਰ। ਤੇ ਤੁਸੀਂ ਦੇਖੋ ਕਿਵੇਂ ਕੱਲੇ ਕੱਲੇ ਚੌਲ ਬਣੇ ਆ, ਬਹੁਤ ਹੀ ਜ਼ਿਆਦਾ ਸੋਹਣੇ ਬਣੇ ਨੇ। ਤੇ ਆ ਵੇਖੋ, ਬਹੁਤ ਹੀ ਜ਼ਿਆਦਾ ਸੋਹਣੇ ਚੌਲ ਬਣੇ ਨੇ। ਇਹ ਠੰਡੇ ਹੋ ਕੇ ਨਾ ਹੋਰ ਵੀ ਜਿਵੇਂ ਵਧੀਆ ਹੋ ਜਾਂਦੇ ਨੇ। ਬਸ ਦੋ ਕੁ ਮਿੰਟ ਪਏ ਰਹਿਣਗੇ ਨਾ ਤੇ ਐਨ ਬਹੁਤ ਸੋਹਣੇ ਹੋ ਜਾਣਗੇ। ਬਸ ਉੱਤੇ ਆਪਾਂ ਪੋਣਾ ਦੇ ਦਿਆਂਗੇ, ਢੱਕਣ ਨਹੀਂ ਦੇਣਾ, ਪੋਣਾ ਦੇਵਾਂਗੇ। ਤੇ ਇਹ ਆਪਣੇ ਤੇ ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਤੁਹਾਨੂੰ ਮੇਰੀ ਵੀਡੀਓ ਕਿਹੋ ਜਿਹੀ ਲੱਗਦੀ ਜ਼ਰੂਰ ਦੱਸਿਆ ਕਰੋ। ਜਦੋਂ ਮੇਰੀਆਂ ਭੈਣਾਂ ਦੇ, ਮੇਰੀਆਂ ਧੀਆਂ ਦੇ ਸੋਹਣੇ ਸੋਹਣੇ ਕਮੈਂਟ ਆਉਂਦੇ ਨੇ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਤੇ ਦਿਲ ਕਰਦਾ ਹੁੰਦਾ ਕਿ ਮੈਂ ਕਮੈਂਟ ਪੜ੍ਹ ਕੇ ਸੁਣਾਵਾਂ, ਪਰ ਫਿਰ ਉਹ ਬਸ ਉਹੀ ਗੱਲ ਕਿ ਟਾਈਮ ਦੀ ਪ੍ਰੋਬਲਮ ਹੋ ਜਾਂਦੀ ਬੱਚਿਆਂ ਦੇ ਵਿੱਚ। ਤੇ ਪਰ ਮੇਰੀਆਂ ਧੀਆਂ ਮੈਨੂੰ ਬਹੁਤ ਪਿਆਰ ਕਰਦੀਆਂ ਨੇ ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਆ। ਮੇਰੇ ਲਈ ਹਰ ਦਿਨ ਇੱਕ ਮਤਲਬ ਬਹੁਤ ਖੁਸ਼ੀ ਵਾਲਾ ਹੁੰਦਾ, ਜਦੋਂ ਮੈਂ ਕਮੈਂਟ ਪੜ੍ਹਦੀ ਹਾਂ ਤਾਂ ਮੈਨੂੰ ਬਹੁਤ ਚਾਅ ਚੜ੍ਹਦਾ। ਤੇ ਚਲੋ ਜੀ, ਧੰਨਵਾਦ ਸਾਰਿਆਂ ਦਾ। ਆਓ ਜੀ ਰਲ ਕੇ ਖਾਈਏ ਸਾਰੇ ਜਣੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਤਹਿ ਦਿਲ ਤੋਂ ਅਸੀਸਾਂ।